ਵੀ ਬਹਿਬਲ ਕਲਾਂ ਬੈਠਿਆਂ ਤੇ ਗੋਲੀ ਕਿਹਨੇ ਚਲਾਤੀ? ਹੁਣ ਐਡੇ ਤਾਂ ਨਹੀਂ ਲੋਕ ਮੂਰਖ, ਐਡੇ ਤਾਂ ਨਹੀਂ ਮੂਰਖ ਹੈਗੇ ਵੀ ਅਸਲ ਮੈਂ ਆਪ ਖੁਦ ਸਾਥੇ ਉਹ ਗੋਲੀ ਚਲਾਈ, ਡੰਡਿਆਂ ਨਾਲ ਕੁੱਟ-ਕੁੱਟ ਕੇ ਕੋਟਕਪੂਰੇ ਚੌਂਕ 'ਚ ਭਜਾ ਦਿੱਤਾ।
ਹੂੰ ਜੀ ਜੀ
ਦੋ ਮੁੰਡੇ ਉੱਥੇ ਮਾਰ ਦਿੱਤੇ, ਦੋ ਬੰਦੇ। ਉਹ ਕਿੰਨੇ ਮਾਰੇ ਨੇ?
ਜੀ ਹੂੰ
ਫਿਰ ਸੰਤਾਂ ਨੇ ਉੱਤਰ ਦਿੱਤਾ ਸੀ, ਕਹਿੰਦੇ ਤੁਸੀਂ ਕੁੜੀ ਕਿਹਨੂੰ ਦਿੱਤੀ?
ਹੂੰ
ਕੈਰੋਂ ਪਰਿਵਾਰ ਨੂੰ, ਬਾਦਲ ਦੀ ਕੁੜੀ। ਕੈਰੋਂ ਪਰਿਵਾਰ ਉਹ ਜਿਹਨੇ ਮੋਹਨ ਸਿੰਘ ਤੋਹੜ ਨੂੰ ਨੰਗਿਆਂ ਕਰਕੇ ਬਰਫ਼ ਦੀ ਸਿੱਲ ਦੇ ਉੱਤੇ ਪਾ ਕੇ ਸ਼ਹੀਦ ਕੀਤਾ ਹੋਵੇ, ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੂੰ।
ਅੱਛਾ ਸੋ ਦੋਸਤੋ, ਤੁਸੀਂ ਜੁੜ ਚੁੱਕੇ ਹੋ Lokan Di Awaaz Tv channel ਤੇ, ਮੈਂ ਨਿਸ਼ਾਨ ਸਿੰਘ। ਅੱਜ ਅਸੀਂ ਪਹੁੰਚੇ ਹਾਂ ਸਿੱਖ ਕੌਮ ਦੇ ਆਗੂ ਦੇ ਕੋਲ। ਸੋ ਗੱਲਬਾਤ ਕਰਦੇ ਹਾਂ ਪਿਛਲੇ ਦਿਨਾਂ ਦੇ ਵਿੱਚ ਦਰਬਾਰ ਸਾਹਿਬ sukhbir badal ਦੇ ਵੱਲੋਂ ਜੋ ਵੱਡੇ ਵੱਡੇ ਬਿਆਨ ਦਿੱਤੇ ਗਏ ਨੇ, ਜਿਵੇਂ ਕਿ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਸਥਾਪਨਾ ਦਿਵਸ ਮਨਾਇਆ ਗਿਆ ਹੈ ਦਰਬਾਰ ਸਾਹਿਬ ਦੇ ਵਿੱਚ, ਤੇ ਇੱਕ ਸੌ ਤਿੰਨ ਸਥਾਪਨਾ ਦਿਵਸ ਸੀਗਾ ਇਹ ਹੈਗਾ। ਸੋ ਬੜੇ ਵੱਡੇ ਵੱਡੇ ਸਵਾਲ ਪ੍ਰਚਾਰਕਾਂ ਨੇ ਵੀ ਕੀਤੇ ਨੇ, ਕੌਮ ਦੇ ਆਗੂਆਂ ਨੇ ਵੀ ਕੀਤੇ ਨੇ ਅਹ ਸ਼੍ਰੋਮਣੀ ਅਕਾਲੀ ਦਲ ਦੇ ਬਾਰੇ ਦੇ ਵਿੱਚ। ਸੋ ਸਾਡੇ ਨਾਲ ਬਾਬਾ ਜੀ ਇਹ ਨੇ, ਗੱਲਬਾਤ ਕਰਦੇ ਹਾਂ। ਸੋ ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਅੱਗੇ ਸ਼ੇਅਰ ਕਰੀ ਜਾਇਆ ਜੀ। ਹਾਂਜੀ ਬਾਬਾ ਜੀ, ਵਾ- ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ ਜੀ, ਤੁਸੀਂ ਆਪਣਾ ਨਾਮ ਦੱਸ ਦਿਓ ਜੀ।
ਮੇਰਾ ਨਾਮ ਗੁਰਚਰਨ ਸਿੰਘ, ਪਿੰਡ ਗੱਟੀ ਜੈਬ ਸਿੰਘ, ਗੁਰਚਰਨ ਸਿੰਘ ਗੱਟੀ ਕਹਿੰਦੇ।
ਜੀ। ਤੇ ਖਾਲਸਾ ਜੀ, ਪਿਛਲੇ ਦਿਨਾਂ ਦੇ ਵਿੱਚ ਇੱਕ ਸੌ ਤਿੰਨਵਾਂ ਜਿਹੜਾ ਹੈਗਾ ਹੈ ਸਥਾਪਨਾ ਦਿਵਸ ਸ਼੍ਰੋਮਣੀ ਅਕਾਲੀ ਦਲ ਦਾ sukhbir badal ਦੇ ਵੱਲੋਂ ਮਨਾਇਆ ਗਿਆ ਬੜਾ ਉੱਥੇ ਜ਼ੋਰ ਸ਼ੋਰ ਦੇ ਨਾਲ, ਤੇ ਉੱਥੇ ਉਹਨਾਂ ਨੇ ਇੱਕ ਬੜੇ ਵੱਡੇ ਵੱਡੇ ਬਿਆਨ ਵੀ ਦਿੱਤੇ ਹੈਗੇ ਨੇ। ਸੋ ਉਸ ਮੁੱਦੇ ਤੇ ਆਪਾਂ ਗੱਲਬਾਤ ਕਰਨ ਜਾ ਰਹੇ ਹੈਗੇ ਆ। ਤੇ sukhbir badal ਇਹ ਗੱਲ ਕਹਿੰਦੇ ਹੈਗੇ ਨੇ ਵੀ ਜਿਹੜੇ ਪਿਛਲੇ ਸਮੇਂ ਦੇ ਵਿੱਚ ਸਾਡੀ ਸਰਕਾਰ ਦੇ ਹੁੰਦਿਆਂ ਜੋ ਵੀ ਬੇਅਦਬੀਆਂ ਹੋਈਆਂ ਹੈਗੀਆਂ ਨੇ, ਸਾਡੇ ਤੇ ਤੁਹਮਤਾਂ ਲਾਈਆਂ ਗਈਆਂ ਨੇ, ਸਾਡੇ ਤੇ ਇਲਜ਼ਾਮ ਲਾਏ ਗਏ ਨੇ। ਕੀ ਕਹਿੰਦੇ ਹੋ?
ਗੱਲ ਤਾਂ ਤੁਸੀਂ ਗੱਲ ਤੇ ਵੀ ਅਕਾਲੀ ਦਲ ਨੇ ਮਨਾਇਆ, ਅਕਾਲੀ ਦਲ ਨੇ ਨਹੀਂ ਮਨਾਇਆ। ਇਹ ਅਕਾਲੀ ਦਲ ਜਿਹੜੀ ਇੱਕ ਪਾਰਟੀ ਸੀ, ਅਕਾਲੀ ਦਲ ਇੱਕ ਸੁੱਚਾ ਸੁੱਚਾ ਮਤਲਬ ਵੀ ਇੱਕ ਧਰਮ ਦੇ ਨਾਂ ਤੇ ਇੱਕ ਪਾਰਟੀ ਬਣੀ ਸੀ ਅਕਾਲੀ ਬਾਬਾ ਫੂਲਾ ਸਿੰਘ ਦੀ।
ਜੀ ਹਾਂਜੀ ਜੀ ਜੀ
ਭਰੂਪੀਆਂ ਨੇ ਉਹਦੇ ਉੱਤੇ ਕਬਜ਼ਾ ਕਰ ਲਿਆ ਤੇ ਬਣਾਉਟੀ ਬਾਦਲ ਦਲੀਆਂ ਨੇ ਅਕਾਲੀ ਦਲ ਜਿਹੜੀ ਪਾਰਟੀ ਸੀ ਉਸ ਨੂੰ ਖਤਮ ਕਰਨ ਵਾਸਤੇ ਆਪਣਾ ਪੂਰਾ ਜ਼ੋਰ ਲਾਇਆ। ਉਸੇ ਜ਼ੋਰ ਦੇ ਨਾਲ ਇਹਨਾਂ ਨੇ ਜਿਹੜਾ ਕੋਸ਼ਿਸ਼ ਤੇ ਮਨਾਇਆ ਤੇ ਜਿਹੜਾ ਕੁਝ ਕਰ ਰਹੇ ਨੇ, ਇਹ ਪੰਥ ਨੂੰ ਧੋਖੇ ਵਿੱਚ ਰੱਖ ਕੇ, ਸਿੱਖ ਕੌਮ ਨੂੰ ਧੋਖੇ ਵਿੱਚ ਰੱਖ ਕੇ, ਸਿੱਖ ਕੌਮ ਦੀਆਂ ਜੜ੍ਹਾਂ 'ਚ ਤੇਲ ਪਾਉਣ ਦਾ ਬਾਦਲ ਬੜੇ ਚਿਰ ਦਾ ਕੰਮ ਕਰਦੇ ਆਉਂਦੇ ਨੇ, ਅੱਜ ਦਾ ਥੋੜਾ ਕੀਤਾ ਹੈਗਾ।
ਹੂੰ ਹੂੰ
ਹੁਣ ਤੁਸੀਂ ਕਿਹਾ ਵੀ ਇਹਨਾਂ ਨੇ ਮਾਫੀ ਮੰਗਣ ਦੀ ਗੱਲ ਕੀਤੀ ਜਾਂ ਮਾਫੀ ਦੇ ਦਿਓ ਵੀ ਸਾਡੇ ਹੱਥੀਂ ਕੁਰਸੀ ਆ ਜੇ। ਸੁਖਬੀਰ ਇਹ ਕਹਿ ਰਿਹਾ ਵੀ ਕੁਰਸੀ ਦੀ ਜਿਹੜਾ
ਨਹੀਂ ਬਾਬਾ ਜੀ, ਪਹਿਲਾ ਸਵਾਲ ਇਹ ਸੀਗਾ ਵੀ ਸਾਡੇ ਤੇ ਇਲਜ਼ਾਮ ਲਾਏ ਗਏ ਨੇ ਕੌ- ਅਹ ਪ੍ਰਚਾਰਕਾਂ ਦੇ ਵੱਲੋਂ, ਜਿਹੜੇ ਹੈਗੇ ਨੇ ਕੌਮ ਦੇ ਆਗੂ ਕਈ ਹੈਗੇ ਨੇ, ਸਾਡੇ ਤੇ ਇਲਜ਼ਾਮ ਲੱਗੇ ਨੇ ਬੇਅਦਬੀਆਂ ਦੇ।
ਇਲਜ਼ਾਮ ਕਿਵੇਂ ਲੱਗ ਗਏ? ਤੁਹਾਡੀ ਸਰਕਾਰ ਸੀ, ਗੁੰਡਾਗਰਦੀ ਤੁਸੀਂ ਬਹੁਤ ਕੀਤੀ, ਇਲਜ਼ਾਮ ਕੀ ਤੁਹਾਡੇ ਹਕੀਕਤ ਹੈ? ਚਲੋ ਮੰਨ ਲੈਣੇ ਇਹ ਕਹਿੰਦੇ ਨੇ ਵੀ ਇਲਜ਼ਾਮ ਲਾਤੇ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਇਹਦਾ ਮੈਂ ਸੁਣਿਆ ਸੀ, ਕਹਿੰਦਾ ਵੀ ਮੈਂ ਸਾਡੇ ਕੋਲੋਂ ਬੰਦੇ ਨਹੀਂ ਫੜੇ ਗਏ। ਮੰਨ ਲੈਂਦੇ ਹਾਂ ਇਹ ਤੇਰੀ ਗੱਲ ਵੀ ਨਹੀਂ ਫੜੇ ਗਏ।
ਹੂੰ ਹੂੰ
ਵੀ ਬਹਿਬਲ ਕਲਾਂ ਬੈਠਿਆਂ ਤੇ ਗੋਲੀ ਕਿਹਨੇ ਚਲਾਤੀ? ਹੁਣ ਐਡੇ ਤਾਂ ਨਹੀਂ ਲੋਕ ਮੂਰਖ, ਐਡੇ ਤਾਂ ਨਹੀਂ ਮੂਰਖ ਹੈਗੇ ਵੀ ਅਸਲ ਮੈਂ ਆਪ ਖੁਦ ਸਾਥੇ ਉਹ ਗੋਲੀ ਚਲਾਈ, ਡੰਡਿਆਂ ਨਾਲ ਕੁੱਟ-ਕੁੱਟ ਕੇ ਕੋਟਕਪੂਰੇ ਚੌਂਕ 'ਚ ਭਜਾ ਦਿੱਤਾ।
ਹੂੰ ਜੀ ਜੀ
ਦੋ ਮੁੰਡੇ ਉੱਥੇ ਮਾਰ ਦਿੱਤੇ, ਦੋ ਬੰਦੇ। ਉਹ ਕਿੰਨੇ ਮਾਰੇ ਨੇ?
ਜੀ ਹੂੰ
ਉਹਦਾ ਬਾਦਲਾਂ ਨੇ ਮਾਰੇ ਨਾ। ਤੁਸੀਂ ਦੱਸੋ, ਤੁਹਾਡਾ ਚੈਨਲ ਏ, ਤੁਹਾਡੇ ਚੈਨਲ ਤੇ ਤੁਸੀਂ ਵੀਡੀਓ ਪਾਉਂਦੇ ਜੇ ਕੋਈ, ਤੇ ਤੁਸੀਂ ਕਹੋ ਯਾਰ ਇਹ ਤਾਂ ਮੈਂ ਵੀਡੀਓ ਨਹੀਂ ਪਾਈ, ਇਹ ਤਾਂ ਕੋਈ ਪਾ ਗਿਆ, ਤੇ ਕਹਾਂ ਗਿਣਾ ਵੀ ਮੂਰਖ ਯਾਰ, ਮੋਬਾਈਲ ਤੇਰੇ ਕੋਲ ਸਾਰਾ ਕੁਝ, ਜਿਹੜੀ ਤੂੰ ਪਾਏ ਕੋਈ ਚੱਲਣੀ ਨਾ।
ਹੂੰ ਹੂੰ
ਸਰਕਾਰ ਤੁਹਾਡੇ ਕੋਲ, ਡੀਜੀਪੀ ਤੁਹਾਡੇ ਕੋਲ, ਡੀਸੀ ਤੁਹਾਡੇ ਕੋਲ, ਐਸਐਸਪੀ ਸਾਰੇ ਜਿੰਨੇ ਤੁਹਾਡੇ ਕਹਿਣ ਤੇ ਚੱਲਦੇ ਸੀ, ਤੇ ਗੋਲੀ ਕਿਹਨੇ ਚਲਾਤੀ? ਸੁਖਬੀਰ ਦੇ ਹੁਕਮ ਨਾਲ ਚੱਲੀ, ਡੰਡਾ ਸੁਖਬੀਰ ਦੇ ਹੁਕਮ ਨਾਲ ਚੱਲਿਆ।
ਹੂੰ
ਹੁਣ ਕਹਿੰਦਾ ਜੀ ਇਹ ਸਾਡੇ ਕੋਲ ਉਹ ਨਹੀਂ ਫੜੇਗਾ, ਤੇ ਗੋਲੀ ਕਿਹਨੇ ਚਲਾਈ ਵੀ? ਉਹ ਇਹ ਤੁਸੀਂ ਛੱਡੋ, ਇਹ ਕਹਿੰਦੇ ਨੇ ਵੀ ਹੁਣ ਸਾਡੀ ਸਰਕਾਰ ਆ ਗਈ ਤਾਂ ਅਸੀਂ ਬੇਅਦਬੀ ਦਾ ਇਨਸਾਫ ਦੇ ਦਿਆਂਗੇ।
ਹੂੰ
ਓਏ ਸੁਖਬੀਰ ਸਿੰਘ, ਤੇਰਾ ਪਿਓ ਸੀ, ਪਚਾਨਵੇਂ ਦੀ ਗੱਲ ਹੈ, ਉੱਨੀ ਸੌ ਪਚਾਨਵੇਂ ਦੀ ਗੱਲ, ਨਕੋਦਰ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ, ਅੰਗ ਇਸੇ ਤਰ੍ਹਾਂ ਪਾਟੇ, ਇਹ ਤੁਸੀਂ ਕੱਢ ਲਿਆ ਜੀ ਯੂਟਿਊਬ ਤੋਂ ਤੁਹਾਨੂੰ ਮਿਲ ਜਾਏਗਾ।
ਜੀ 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 ਜੀ
ਅੰਗ ਪਾਟੇ, ਇਹਨਾਂ ਨੇ ਕਿਹਾ ਸਾਡੀ ਸਰਕਾਰ ਲਿਆਓ, ਅਸੀਂ ਬੇਅਦਬੀ ਦਾ ਇਨਸਾਫ ਦਿਆਂਗੇ। ਸਰਕਾਰ ਤੁਹਾਡੀ ਉਸ ਤੋਂ ਬਾਅਦ ਕਿੰਨੀ ਵਾਰੀ ਆ ਗਈ, ਅੱਜ ਤੱਕ ਦੱਸੋ ਇਨਸਾਫ ਦਿੱਤਾ ਗਿਆ?
ਹੂੰ
ਉਹ ਚੋਰ ਕਿਹੜੇ ਸੀ ਜਿਨ੍ਹਾਂ ਨੇ ਅੰਗ ਪਾੜ ਕੇ ਸੁੱਟ ਦਿੱਤੇ ਸੀ ਨਕੋਦਰ ਦੇ ਵਿੱਚ?
ਜੀ ਜੀ
ਫਿਰ ਇਹ ਗੱਲ ਕਹਿੰਦਾ ਵੀ ਸਾਡੇ ਤੇ ਇਲਜ਼ਾਮ ਲਾ ਦਿੱਤੇ ਗਏ।
ਹੂੰ
ਸੰਤ ਗਿਆਨੀ ਜਰਨੈਲ ਸਿੰਘ ਮਹਾਂਪੁਰਖਾਂ ਦੀਆਂ ਸਪੀਚਾਂ ਤੁਸੀਂ ਸੁਣੋ ਤੇ ਤੁਸੀਂ ਵੀ ਸੁਣੋ, ਉਹਨਾਂ ਦੇ ਵਿੱਚ ਬਿਆਨ ਨੇ।
ਜੀ ਜੀ
ਸੰਤ ਗਿਆਨੀ ਜਰਨੈਲ ਸਿੰਘ ਮਹਾਂਪੁਰਖਾਂ ਨੂੰ ਬਾਦਲਾਂ ਨੇ, ਇਹਦੇ ਪਿਓ ਨੇ ਇਹਨੂੰ ਤਾਂ ਬਾਹਰ ਕੱਢ ਦਿੱਤਾ ਸੀ, ਮੁੰਡੇ ਇੱਥੇ ਲੋਕਾਂ ਦੇ ਮਰਵਾਤੇ ਤਾਂ ਬਾਹਰ ਭਜਾਤਾ ਸੀ ਸੁਖਬੀਰ।
ਜੀ ਜੀ ਹੂੰ
ਤੇਰੇ ਪਿਓ ਨੇ ਇਹ ਇਲਜ਼ਾਮ ਲਾਏ ਸੰਤ ਗਿਆਨੀ ਜਰਨੈਲ ਸਿੰਘ ਮਹਾਂਪੁਰਖਾਂ ਦੇ ਉੱਤੇ ਵੀ ਕਾਂਗਰਸ ਦਾ ਏਜੰਟ ਏ।
ਹੂੰ
ਮੱਸਿਆ ਵਾਲੇ ਦਿਨ ਦਰਬਾਰ ਸਾਹਿਬ ਦੀਆਂ ਪਰਕਰਮਾਂ ਦੇ ਵਿੱਚ ਉਹ ਤੁਸੀਂ ਪੋਸਟਰ ਜਿਹੜੇ ਉਹ ਛਪਾ ਕੇ ਵੰਡੇ।
ਜੀ
ਫਿਰ ਸੰਤਾਂ ਨੇ ਉੱਤਰ ਦਿੱਤਾ ਸੀ, ਕਹਿੰਦੇ ਤੁਸੀਂ ਕੁੜੀ ਕਿਹਨੂੰ ਦਿੱਤੀ?
ਹੂੰ
ਕੈਰੋਂ ਪਰਿਵਾਰ ਨੂੰ, ਬਾਦਲ ਦੀ ਕੁੜੀ। ਕੈਰੋਂ ਪਰਿਵਾਰ ਉਹ ਜਿਹਨੇ ਮੋਹਨ ਸਿੰਘ ਤੋਹੜ ਨੂੰ ਨੰਗਿਆਂ ਕਰਕੇ ਬਰਫ਼ ਦੀ ਸਿੱਲ ਦੇ ਉੱਤੇ ਪਾ ਕੇ ਸ਼ਹੀਦ ਕੀਤਾ ਹੋਵੇ, ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੂੰ, ਜਿਹੜੇ ਕਹਿੰਦੇ ਵੀ ਅੱਜ ਸੁਭਾਅ ਸਾਡਾ ਪ੍ਰਧਾਨ ਹੈ, ਉਹ ਕੌਣ ਸੀ?
ਅੱਛਾ ਜੀ।
ਉਹ ਵੀ ਪ੍ਰਧਾਨ ਸੀ। ਉਸ ਪ੍ਰਧਾਨ ਨੂੰ ਛਿੱਲ ਤੇ ਨੰਗਿਆਂ ਕਰਕੇ ਉਹਦੀ ਪੈਲੀ ਕੁੜਕ ਕੀਤੀ ਹੋਵੇ, ਡੇਢ ਸੌ ਬੀਬੀ ਦੀ ਬੇਅਦਬੀ ਕੀਤੀ ਹੋਵੇ।
ਕੀ ਨਾਂ ਸੀਗਾ ਸ਼੍ਰੋਮਣੀ ਕਮੇਟੀ ਪ੍ਰਧਾਨ ਦਾ ਜੀ
ਉਸ ਅਤਿਆਚਾਰ ਮੈਨੂੰ ਨਾਂ ਥੋੜਾ ਜਿਹਾ ਵਿਸਰ ਗਿਆ ਹੈ।
ਜਿਹਦੇ ਤੇ ਅਤਿਆਚਾਰ ਕੀਤਾ ਸੀਗਾ? ਜੀ ਜੀ
ਉਸ ਟਾਈਮ ਤੇ ਜੋ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਸੀ ਉਸ ਨੂੰ ਕੈਰੋਂ ਜਿਹੜਾ ਇਹ ਜਿਹਦੇ ਘਰੇ ਕੁੜੀ ਦਿੱਤੀ, ਕੈਰੋਂ ਜਿਹੜਾ ਉਹਨਾਂ ਉਦੋਂ ਬਣਿਆ ਸੀ ਮਿਲਣ ਨਾਲ ਪੰਜਾਬ ਦਾ ਸੀਐਮ, ਉਹਨੂੰ ਇਹਨੇ ਕੁੜੀ ਦਿੱਤੀ।
ਜੀ ਜੀ
ਉਸ ਬੰਦੇ ਨੇ ਨਾ ਜੋ ਅਤਿਆਚਾਰ ਕੀਤਾ,
ਅੱਛਾ ਅੱਛਾ, ਪੁਲਿਸ ਅਫਸਰ ਹੋਣਗੇ ਉਹ?
ਪੁਲਿਸ ਨਹੀਂ, ਸੀਐਮ ਸੀ।
ਅੱਛਾ ਅੱਛਾ, ਸੀਐਮ।
ਕੀ ਤੁਸੀਂ ਪੱਤਰਕਾਰ, ਤੁਹਾਨੂੰ ਨਹੀਂ ਪਤਾ?
ਅੱਛਾ, ਸੀਐਮ ਸੀਗੇ।
ਕੈਰੋਂ ਪਰਿਵਾਰ ਜਿਹੜਾ ਕੈਰੋਂ ਪਰਿਵਾਰ, ਅੱਜ ਵੀ ਕੈਰੋਂ ਪਰਿਵਾਰ ਯਾਰ ਕਾਂਗਰਸ ਤੇ ਬੜੀ ਬੁੱਢ ਸੀ, ਆਮ ਸੁਣਨ ਵਾਲੇ ਕੈਰੋਂ ਪਰਿਵਾਰ ਜਿਹਨੂੰ ਬਹੁਤ ਲੋਕੀ ਜਾਣਦੇ, ਇੰਨਾ ਜ਼ੁਲਮ ਕੀਤਾ ਉਸ ਬੰਦੇ ਨੇ, ਉਹਨੂੰ ਬਾਦਲ ਨੇ ਕੁੜੀ ਦਿੱਤੀ।
ਕਹਿ ਰਹਾ ਸੀਐਮ ਰਹੇ ਨੇ। ਜੀ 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 ਜੀ
ਉਹ ਕਾਂਗਰਸੀ ਹੀ ਬੰਦਾ, ਉਹਨੂੰ ਇਹਨੇ ਕੁੜੀ ਦਿੱਤੀ ਆਪਦੀ।
ਜੀ।
ਇਹਦੀ ਕੁੜੀ ਹੁਣ ਪੁੱਛ ਲਓ, ਸੁਖਬੀਰ ਨੂੰ ਪੁੱਛੋ ਤੇਰੀ ਭੈਣ ਕਿਹਨਾਂ ਕਰਿਆ, ਦੱਸੋ ਸੁਖਬੀਰ ਦੱਸੋ ਵੀ ਤੇਰੀ ਭੈਣ ਕਿਹਨਾਂ ਦੇ ਕਰਿਆ।
ਅੱਛਾ ਅੱਛਾ।
ਤੁਸੀਂ ਕਹਿੰਦੇ ਵੀ ਕਾਂਗਰਸ ਨੇ ਆਹ ਕੁਛ ਕੀਤਾ, ਕਾਂਗਰਸ ਨੇ ਅਕਾਲ ਤਖਤ ਹਟਾ ਦਿੱਤਾ, ਤੇ ਤੇਰੀ ਭੈਣ ਤਾਂ ਉਹਨਾਂ ਦੇ ਘਰੇ ਆ।
ਹੂੰ ਓਹੋ।
ਜਿਹੜਾ ਕੈਰੋਂ ਪਰਿਵਾਰ, ਜਿਸ ਕੈਰੋਂ ਪਰਿਵਾਰ ਨੇ ਡੇਢ ਸੌ ਬੀਬੀ ਦੀ ਬੇਅਦਬੀ ਕੀਤੀ ਹੋਵੇ, ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਜਿਹੜਾ ਬਰਫ਼ ਦੀ ਸਿੱਲ ਤੇ ਪਾ ਕੇ ਨੰਗਿਆਂ ਤੋਂ ਉਹਨੂੰ ਸ਼ਹੀਦ ਕੀਤਾ ਹੋਵੇ, ਪੈਲੀ ਉਹਦੀ ਕੁੜਕ ਕੀਤੀ ਹੋਵੇ, ਉਸ ਪਰਿਵਾਰ ਨੂੰ ਕੁੜੀ ਦੇ ਕੇ ਤੇ ਤੁਸੀਂ ਰਿਸ਼ਤੇਦਾਰੀ ਲਾ ਕੇ ਤੇ ਤੁਸੀਂ ਅੱਜ ਪੰਥ ਹਮਦਰਦੀ ਕਿੱਧਰੋਂ ਬਣ ਗਏ?
ਓਹੋ। ਹੂੰ
ਕਿਹੜੀ ਜਗ੍ਹਾ ਤੋਂ ਪੰਥ ਦਾ ਹਮਦਰਦੀ ਜੇ? ਫਿਰ ਮੈਂ ਤੁਹਾਨੂੰ ਗੱਲ ਦੱਸਣਾ, ਸੰਤਾਂ ਨੇ ਉੱਤਰ ਦਿੱਤਾ, ਕਹਿੰਦਾ ਮੈਨੂੰ ਕਾਂਗਰਸ ਦੀ ਕਹਿਣ ਵਾਲਿਓ, ਤੁਹਾਡੀ ਕੁੜੀ ਕਿੱਥੇ ਹੈ ਬਾਦਲਾ?
ਹੂੰ ਹੂੰ ਹੂੰ
ਫਿਰ ਅਕਾਲ ਤਖਤ ਸਾਹਿਬ ਜਥੇਦਾਰ ਤੇ ਹੈਡ ਗ੍ਰੰਥੀ।
ਜੀ।
ਸੰਤ ਕਹਿੰਦੇ ਤੁਸੀਂ ਹੈਡ ਗ੍ਰੰਥੀ ਇਹ ਇਹਨਾਂ ਦੇ ਕਬਜ਼ੇ ਵਿੱਚ ਸੀ ਉਦੋਂ ਵੀ। ਇਹਨਾਂ ਨੇ ਸੰਤ ਗਿਆਨੀ ਜਰਨੈਲ ਸਿੰਘ ਨੇ ਇੱਕ ਮੰਗਣੀ ਦੀ ਅਰਦਾਸ ਕੀਤੀ ਤੇ ਸੰਤਾਂ ਨੂੰ ਕਹਿੰਦੇ ਤੁਸੀਂ ਗੁਨਾਹ ਕਰਤਾ।
ਹੂੰ ਜੀ ਜੀ।
ਸੰਤ ਕਹਿੰਦਾ ਮੈਂ ਸਿੱਖ ਦੀ ਮੰਗਣੀ ਦੀ ਅਰਦਾਸ ਕੀਤੀ ਪਰਿਕਰਮਾ ਵਿੱਚ ਮੈਂ ਗੁਨਾਹ ਕਰਤਾ।
ਹੂੰ
ਤੁਸੀਂ ਦੱਸੋ, ਮੁੰਨਿਆ ਹੋਇਆ ਮੁੰਡਾ, ਮੁੰਨੀ ਹੋਈ ਕੁੜੀ ਬਾਦਲ ਦੀ, ਕਹਿੰਦਾ ਆਨੰਦ ਕਾਰਜ ਜਾ ਕੇ ਨਹੀਂ ਕੀਤੇ? ਅਕਾਲ ਤਖਤ ਦਾ ਜਥੇਦਾਰ ਨਹੀਂ ਗਿਆ, ਹੈਡ ਗ੍ਰੰਥੀ ਨਹੀਂ ਗਿਆ, ਕਿਉਂਕਿ ਬਾਦਲਾਂ ਦੀ ਉਦੋਂ ਜੁੱਤੀ ਚੱਟ ਸੀ, ਉਹ ਜਥੇਦਾਰ ਨਹੀਂ ਸੀ ਜਿਵੇਂ ਅੱਜ ਦੇ ਨੇ।
ਹੂੰ ਹੂੰ
ਤੇ ਕਹਿੰਦੇ ਤੁਸੀਂ ਜਾ ਕੇ ਉੱਥੇ ਚੰਗਾ ਕੰਮ ਕੀਤਾ। ਰਹਿਤ ਮਰਿਆਦਾ ਵਿੱਚ ਇਹ ਆ ਵੀ ਸਿੱਖ ਜਿੰਦੀ ਪੂਰੀ ਦਾੜੀ ਸਪੂਰਨ, ਉਸ ਦੇ ਆਨੰਦ ਕਾਰਜਾਂ ਦੇ ਵਿੱਚ ਸਿੱਖ ਜਾ ਕੇ ਆਨੰਦ ਕਾਰਜ ਕਰ ਸਕਦਾ। ਮੁੰਨੇ ਦੇ ਆਨੰਦ ਕਾਰਜ ਨਹੀਂ ਹੁੰਦੇ, ਜੰਮੂ ਕਸ਼ਮੀਰ ਵਿੱਚ ਨਹੀਂ ਹੁੰਦੇ, ਦਿੱਲੀ ਵਿੱਚ ਨਹੀਂ ਹੁੰਦੇ।
ਜੀ ਜੀ ਜੀ।
ਪੰਜਾਬ ਦੇ ਵਿੱਚ ਵੇਖੋ ਜਿਹੜੇ ਕਹਿੰਦੇ ਪੰਥ ਦੇ ਆਗੂ ਆ, ਅੱਜ ਮੂੰਹ ਸਿਰ ਮੁੰਨਿਆ ਹੋਵੇ ਪਿਆਰੋ, ਉਹਨਾਂ ਦੇ ਆਨੰਦ ਕਾਰਜ ਤੇ ਕੀ ਕੁਛ ਹੋਈ ਜਾਂਦਾ ਗੁਰੂ ਘਰਾਂ ਦੇ ਵਿੱਚ, ਕਿੰਨਾ ਕੁ ਉਹਨਾਂ ਨੇ ਸੁਧਾਰ ਕੀਤਾ।
ਹੂੰ
ਫਿਰ ਸੰਤ ਗਿਆਨੀ ਜਰਨੈਲ ਸਿੰਘ ਮਹਾਂਪੁਰਖਾਂ ਦੀ ਕਿਹੜੀ ਕਿਹੜੀ ਮਾਫੀ ਮੰਗੋਗੇ? ਸੰਤ ਗਿਆਨੀ ਜਰਨੈਲ ਸਿੰਘ ਦੀ ਸੱਜੀ ਬਾਂਹ ਸੁਰਿੰਦਰ ਸਿੰਘ ਸੋਢੀ ਸ਼ਹੀਦ ਕਰਾਇਆ, ਬਾਦਲਾਂ ਨੇ ਕਰਾਇਆ।
ਹੂੰ ਹੂੰ
ਸੰਤਾਂ ਦੀ ਸਪੀਚਾਂ ਕੱਢ ਕੇ ਸੁਣ ਲਓ, ਮੈਂ ਕੱਢ ਕੇ ਦੇ ਦਿਆਂਗਾ ਤੁਹਾਨੂੰ, ਕੱਢਿਆ ਸਿਰ ਚ ਮਾਰਿਆ ਜੇ।
ਹੂੰ ਜੀ।
ਸੰਤਾਂ ਦੀ ਸੱਜੀ ਬਾਂਹ ਪੰਜ ਹਜ਼ਾਰ ਰੁਪਇਆ ਸ਼ਿੰਦੇ ਨੂੰ ਜੇਲ੍ਹ ਚ ਛੁਡਾ ਕੇ, ਸੁਰਿੰਦਰ ਸਿੰਘ ਸਿੰਦੇ ਨੂੰ ਇੱਕ ਹੋਟਲ ਦੇ ਵਿੱਚ ਉਹ ਤੇ ਚਾਹ ਪੀ ਰਿਹਾ ਸੀ, ਉਹਦਾ ਪਿਸਤੌਲ ਫੜਿਆ, ਫੜ ਕੇ ਉਹਨੂੰ ਮਾਰ ਕੇ ਤੇ ਜਨਾਨੀ ਨੇ ਜਾ ਕੇ ਸੰਤਾਂ ਨੂੰ ਇਹ ਕਹਿਣਾ ਸੀ ਸੰਤ ਜੀ ਮੇਰੇ ਗਲ ਪਿਆ, ਮੇਰੀ ਇੱਜ਼ਤ ਨੂੰ ਹੱਥ ਪਾਇਆ।
ਜੀ। ਹੂੰ
ਇਹਨਾਂ ਨੇ ਪਲਾਨ ਬਣਾਇਆ ਬਾਦਲਾਂ ਨੇ, ਨਾਲ ਬਾਬਾ ਠਾਰਾ ਸਿੰਘ ਜਿੰਨੇ ਸਿੰਘ ਸੀ, ਪਰ ਸੰਤਾਂ ਦੇ ਕੋਲ ਜਨਾਨੀ ਦੇ ਕੋਲ ਝੂਠ ਨਾ ਬੋਲਿਆ ਗਿਆ, ਸੰਤਾਂ ਦੇ ਅੱਗੇ ਨੂੰ ਸੱਚ ਬੋਲਤੇ, ਸਾਰੀ ਕਹਾਣੀ ਦੱਸਤੀ, ਬਾਦਲਾਂ ਨੇ ਆਹ ਕੁਝ ਕੀਤਾ, ਇਸ ਤਰ੍ਹਾਂ ਹੀ ਸ਼ਿੰਦੇ ਨੂੰ ਮਾਰਿਆ।
ਜੀ। ਹੂੰ
ਚੌਵੀ ਘੰਟਿਆਂ ਵਿੱਚ ਉਸ ਸ਼ਿੰਦੇ ਤੋਂ ਬਦਲਾ ਲਿਆ ਸਿੱਖਾਂ ਨੇ। ਤੇ ਬਾਦਲ ਕੀ ਉਦੋਂ ਰੋਏ ਪਿੱਟੇ ਜਾ ਕੇ ਸੰਤਾਂ ਦੇ ਅੱਗੇ ਡਰ ਗਏ ਵੀ ਸਾਨੂੰ ਵੀ ਮਾਰ ਦੇਣਗੇ।
ਹੂੰ ਜੀ।
ਸੰਤਾਂ ਨੇ ਆਖਿਆ ਤੁਹਾਨੂੰ ਕਮਰੇ 'ਚ ਬੰਦ ਕਰ ਦਿੰਦੇ ਆ, ਸਿੱਖ ਕੌਮ ਦੀ ਪੱਗ ਨਾਲ ਮੇਰੀ ਤੁਸੀਂ ਸੱਜੀ ਬਾਂਹ ਤੋੜਤੀ ਏ, ਮੈਂ ਸਬਰ ਕਰ ਲਿਆ, ਪਰ ਕਿਤੇ ਇਹ ਨਾ ਹੋਵੇ ਤੁਸੀਂ ਸਿੱਖ ਕੌਮ ਦੀ ਪੱਗ ਰੋਲ ਦਿਓ। ਇਹ ਕੰਮ ਤੁਹਾਨੂੰ ਮਾਰਦਾ ਨਹੀਂ ਕੋਈ, ਪਰ ਗਦਾਰੀ ਨਾ ਕਰਿਆ ਜਿਹਨਾਂ ਨੇ ਗਦਾਰੀ ਕੀਤੀ।
ਹੂੰ
ਅਕਾਲ ਤਖਤ ਸਾਹਿਬ ਢੁਆਇਆ, ਚਿੱਠੀਆਂ ਪਾਈਆਂ, ਚਿੱਠੀਆਂ ਪਾ ਕੇ ਗਿਆਨੀ ਜੈਲ ਸਿੰਘ ਆਇਆ, ਗਿਆਨੀ ਜੈਲ ਸਿੰਘ ਦੇ ਦੋ ਥੱਬੇ ਚਿੱਠੀਆਂ ਦਾ ਲੈ ਕੇ ਆਇਆ, ਕਹਿੰਦਾ ਆਹ ਤੁਸੀਂ ਪਾਈਆਂ ਨੇ, ਕਾਲ ਇੰਦਰਾ ਗਾਂਧੀ ਨੂੰ ਵੱਖਰੀਆਂ ਪਾਈਆਂ, ਇਹਨਾਂ ਨੇ ਪਾ ਕੇ ਅਕਾਲ ਤਖਤ ਢਵਾਇਆ। ਹੁਣ ਕਹਿੰਦੇ ਵੀ ਸਾਡੀਆਂ ਗਲਤੀਆਂ ਮਾਫ ਕਰ ਦਿਓ। ਮੈਂ ਤਾਂ ਕਹਿੰਦਾ ਵੀ ਜਿਹੜੇ ਮਗਰ ਤੁਰੇ ਫਿਰਦੇ ਨੇ ਹੈ ਹੀ ਬੇਸ਼ਰਮ ਨੇ। ਇੰਨਾ ਕੋਈ ਸਾਡਾ ਕਤਲ ਕੀਤਾ ਹੋਵੇ ਤੇ ਕਾਤਲ ਨੂੰ ਉੱਥੇ ਦਰਬਾਰ ਸਾਹਿਬ ਦੇ ਸੱਦ ਕੇ ਧਾਮੀ ਵਰਗਾ ਗਲ 'ਚ ਸਰੋਪਾ ਪਾਉਂਦਾ ਪਿਆ। ਲੱਖ ਲਾਹਨਤ ਹੈ ਧਾਮੀ ਤੇਰੇ ਤੇ, ਫਿੱਟ ਲਾਹਨਤ ਹੈ ਯਾਰ ਤੁਹਾਡੇ ਤੇ, ਤੁਸੀਂ ਕਾਤਲ ਨੂੰ ਸਰੋਪਾ ਪਾ ਰਹੇ ਹੋ।
ਹੂੰ
ਸਰੋਪਾ ਪਾਉਣਾ ਚਾਹੀਦਾ ਸੀ ਤੁਹਾਨੂੰ ਉਹ ਸੂਰਮਿਆਂ ਦੇ ਗਲਾਂ ਦੇ ਵਿੱਚ ਜਿਨ੍ਹਾਂ ਨੇ ਜੰਗਾਂ ਲੜੀਆਂ, ਜਿਨ੍ਹਾਂ ਨੇ ਉੱਥੇ ਵਿਚਾਰੇ ਬਹਿਬਲ ਕਲਾਂ ਦੇ ਵਿੱਚ ਡਾਂਗਾਂ ਖਾਧੀਆਂ ਗੁਰੂ ਸਾਹਿਬ ਬਦਲੇ।
ਜੀ ਜੀ।
ਉੱਥੇ ਮੈਨੂੰ ਦੱਸੇ ਗੁਰੂ ਸਾਹਿਬ ਦੀ ਬੇਅਦਬੀ ਹੋਈ, ਕਿਹੜਾ ਅਕਾਲ ਤਖਤ ਸਾਹਿਬ ਤੋਂ ਬੰਦਾ ਆਣ ਕੇ ਬੈਠਾ? ਇਹ ਕਹਿੰਦੇ ਸਾਥੋਂ ਗਲਤੀ ਹੋ ਗਈ।
ਹੂੰ
ਧਰਨੇ ਵਿੱਚ ਵੀ ਕਿਸੇ ਨੇ ਹਾਜ਼ਰੀ ਭਰੀ ਹੋਵੇ ਤਾਂ ਦੱਸੋ।
ਹੂੰ ਹੂੰ
ਹੁਣ ਫਿਰਦੇ ਨਾ ਧਰਨਿਆਂ ਦੇ ਵਿੱਚ ਤੁਰੇ, ਉਦੋਂ ਤਾਕਤ ਸੀ, ਉਦੋਂ ਕਿਉਂ ਨਹੀਂ ਆਏਗੇ?
ਹੂੰ ਹੂੰ।
ਇਸ ਕਰਕੇ ਗੁਰੂ ਪਿਆਰੋ ਬਹੁਤ ਜ਼ਿਆਦਾ ਇਹਨਾਂ ਨੇ ਜ਼ੁਲਮ ਕੀਤਾ, ਮਾਫੀ ਦੇ ਲਾਇਕ ਨਹੀਂ, ਇਹ ਸਜ਼ਾ ਦੇ ਲਾਇਕ ਨੇ। ਗੁਰੂ ਮਹਾਰਾਜ ਦੀ ਕਿਰਪਾ ਜ਼ਰੂਰ ਕਰੇਗਾ, ਸਜ਼ਾ ਇਹਨਾਂ ਨੂੰ ਮਿਲੇਗੀ, ਐਸੀ ਮਿਲੇਗੀ ਜਿਹੜੀ ਅੱਗੇ ਲੋਕ ਉਦਾਹਰਨ ਦੇ ਕੇ ਦੱਸਿਆ ਕਰਨਗੇ ਬਾਦਲਾਂ ਨੇ ਸਿੱਖ ਕੌਮ ਨਾਲ ਗੱਦਾਰੀ ਕੀਤੀ, ਆਹ ਕੁਛ ਹੋਇਆ ਉਹਨਾਂ ਦੇ।
ਹੂੰ।